ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ। ਸੋ ਮੈਂ ਤੁਹਾਡਾ ਆਪਣਾ Amritpal sooch ਭੰਡਾਰੀ ਕਾਰ ਬਾਜ਼ਾਰ ਤੋਂ ਜੀ। ਸੋ ਲਓ ਜੀ, ਅੱਜ ਫਿਰ ਤੋਂ ਮੇਰੇ ਵੀਰਾਂ ਵਾਸਤੇ ਨਵੀਆਂ-ਨਵੀਆਂ ਕਾਰਾਂ ਦਾ ਸਟਾਕ ਲੈ ਕੇ ਆ ਗਏ ਜੀ। ਮੇਰਾ ਵੀਰ ਕੋਈ ਚੈਨਲ ਤੇ ਨਵਾਂ ਆਇਆ ਜਾਂ ਸਾਡੀ ਵੀਡੀਓ ਪਹਿਲੀ ਵਾਰ ਵਾਚ ਕਰ ਰਿਹਾ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਚੈਨਲ ਤੇ ਆਪਾਂ ਡੇਲੀ ਇੱਕ ਵੀਡੀਓ ਅਪਡੇਟ ਕਰਦੇ ਹਾਂ ਜਿਹੜਾ ਵੀ ਭੰਡਾਰੀ ਕਾਰ ਬਾਜ਼ਾਰ ਦੇ ਵਿੱਚ ਨਵਾਂ ਕਾਰ ਸਟਾਕ ਆਉਂਦਾ। ਮੰਨ ਕੇ ਚਲੋ ਆਪਣੇ ਕੋਲ ਸਵੇਰੇ 10-15 ਕਾਰਾਂ ਆਈਆਂ ਆ, ਉਹ ਆਪਾਂ ਤੁਹਾਨੂੰ ਸ਼ਾਮ ਨੂੰ ਇਸ ਵੀਡੀਓ ਦੇ ਵਿੱਚ ਦਿਖਾ ਦੇਣੀਆਂ। ਇਹ ਨਹੀਂ ਵੀ ਅੱਜ ਵੀਡੀਓ ਬਣਾਈ ਪਰਸੋਂ ਨੂੰ ਅਪਲੋਡ ਕਰਤੀ, ਨਾਲ ਦੀ ਨਾਲ ਹੀ ਆਪਾਂ ਅਪਡੇਟ ਦਿੰਦੇ ਆ ਜੀ। ਔਰ ਮੇਰੇ ਵੀਰ ਦੂਰੋਂ ਦੂਰੋਂ ਆ ਕੇ ਕਾਰਾਂ ਵੀ ਲੈ ਕੇ ਜਾਂਦੇ ਆ, ਵੀਡੀਓ ਦੇਖ ਕੇ ਬਹੁਤ ਪਿਆਰ ਮਿਲਦਾ ਜੀ ਆਪਣੇ ਵੀਰਾਂ ਤੋਂ। ਔਰ ਮੇਰੇ ਵੀਰ ਨੇ ਕਿਸੇ ਨੇ ਵੀ ਸਾਡੇ ਤੋਂ ਕੋਈ ਵੀ ਕਾਰ ਲੈ ਲਓ, ਕਿਸੇ ਨੇ ਵੀ ਸਾਡੇ ਤੋਂ ਲੋਨ ਕਰਾਉਣਾ, ਲੋਨ ਬਾਰੇ ਬਹੁਤ ਮੇਰੇ ਵੀਰ ਮੈਸੇਜ ਕਰਦੇ ਸੀ ਵੀ ਲੋਨ ਕਿੰਨਾ ਕੁ ਕਰ ਦਿੰਦੇ ਆ। ਪਹਿਲਾਂ ਤਾਂ ਲੋਨ ਵਾਸਤੇ ਜਿਹੜੇ ਬੇਸਿਕ ਡਾਕੂਮੈਂਟ ਲੱਗਦੇ ਆ ਜੀ, ਉਹਨਾਂ ਲਈ ਤੁਸੀਂ ਲੈ ਕੇ ਆਉਣਾ ਜੀ ਆਧਾਰ ਕਾਰਡ, ਪੈਨ ਕਾਰਡ, 6 ਮਹੀਨੇ ਦੀ ਬੈਂਕ ਸਟੇਟਮੈਂਟ। ਅਗਰ ਤੁਸੀਂ ITR ਰਿਟਰਨਾਂ ਫਿਲ ਕਰਦੇ ਹੋ ਉਹ ਵੀ ਤੁਹਾਡੀਆਂ ਚੱਲਣਗੀਆਂ ਜੀ, ਔਰ 2 ਪਾਸਪੋਰਟ ਸਾਈਜ਼ ਫੋਟੋਆਂ, ਇੱਕ ਬਿਜਲੀ ਦਾ ਬਿੱਲ। ਸਾਰੇ ਡਾਕੂਮੈਂਟ ਲੈ ਕੇ ਤੁਸੀਂ ਭੰਡਾਰੀ ਕਾਰ ਬਾਜ਼ਾਰ ਪਹੁੰਚਣਾ ਜੀ। ਔਰ ਮੰਨ ਕੇ ਚਲੋ ਅਗਰ 10 ਲੱਖ ਦੀ ਕਾਰ ਆ, ਤੁਸੀਂ 1.5 ਤੋਂ 2 ਲੱਖ ਰੁਪਈਆ ਡਾਊਨ ਪੇਮੈਂਟ ਦੇ ਕੇ ਸਾਤੋਂ ਕਾਰ ਪਰਚੇਜ ਕਰ ਸਕਦੇ ਹੋ, ਬਾਕੀ ਅਸੀਂ ਲੋਨ ਕਰਵਾ ਦੇਵਾਂਗੇ ਜੀ। ਔਰ ਬਾਕੀ ਜੇ ਮੇਰੇ ਵੀਰ ਨੇ ਸਾਡਾ ਕੋਈ ਵੀ ਕਾਰ ਸਟਾਕ ਚੈੱਕ ਕਰਨਾ, ਸਾਡੇ ਕੋਲ ਘੱਟੋ ਘੱਟ 300 350 ਕਾਰ ਦਾ ਸਟਾਕ ਅਵੇਲੇਬਲ ਰਹਿੰਦਾ। ਨੀਚੇ ਦੋ ਸਾਡੇ ਕੈਟਾਲੌਗ ਦੇ ਨੰਬਰ ਚੱਲ ਰਹੇ ਆ ਜੀ, ਤੁਸੀਂ ਨੰਬਰ ਨੂੰ ਸੇਵ ਕਰਨਾ। WhatsApp ਤੇ ਜਾ ਕੇ ਹੈਲੋ ਦਾ ਜਦੋਂ ਮੈਸੇਜ ਕਰੋਗੇ ਤੁਹਾਨੂੰ ਇੱਕ ਲਿੰਕ ਆਏਗਾ। ਲਿੰਕ ਨੂੰ ਜਦੋਂ ਤੁਸੀਂ ਟੱਚ ਕਰੋਗੇ, ਜਿੰਨਾ ਭੰਡਾਰੀ ਕਾਰ ਬਾਜ਼ਾਰ ਦੇ ਅੰਦਰ ਕਾਰ ਸਟਾਕ ਖੜਾ, ਸਾਰਾ ਕਾਰ ਸਟਾਕ ਖੁੱਲ੍ਹ ਕੇ ਤੁਹਾਡੇ ਮੂਹਰੇ ਆ ਜਾਏਗਾ। ਤੁਸੀਂ ਘਰ ਬੈਠੇ ਆਸਾਨ ਤਰੀਕੇ ਨਾਲ ਸਾਡੀ ਹਰੇਕ ਕਾਰ ਦਾ ਮਾਡਲ, ਰਨਿੰਗ, ਪ੍ਰਾਈਸ ਔਰ 4-5 ਤੁਹਾਨੂੰ ਨਾਲ ਸਨੈਪਾਂ ਵੀ ਮਿਲ ਜਾਣਗੀਆਂ। ਘਰ ਬੈਠੇ ਆਸਾਨ ਤਰੀਕੇ ਨਾਲ ਚੈੱਕ ਕਰ ਸਕਦੇ ਹੋ ਜੀ। ਔਰ ਬਾਕੀ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਦਿਖਾਉਂਦੇ ਹਾਂ ਮੇਰੇ ਵੀਰਾਂ ਨੂੰ ਨਵੀਆਂ-ਨਵੀਆਂ ਕਾਰਾਂ। ਸੋ ਲਓ ਜੀ, ਜਿਹੜੇ ਮੇਰੇ ਵੀਰ ਕੀਆ ਦੇ ਵਿੱਚ ਆਟੋਮੈਟਿਕ ਕਾਰ ਮੰਗਦੇ ਸੀ, ਆਟੋਮੈਟਿਕ ਡੀਜ਼ਲ ਵਰਜ਼ਨ ਦੇ ਵਿੱਚ ਕੀਆ ਸੈਲਟੋਸ ਲੈ ਕੇ ਆ ਗਏ ਮੇਰੇ ਵੀਰਾਂ ਲਈ। ਨੰਬਰ ਚੈੱਕ ਕਰੋ, ਪੇਡ ਨੰਬਰ ਦੇ ਨਾਲ PB 25G 0016। ਲਓ ਜੀ, ਬਹੁਤ ਹੀ ਸੋਹਣਾ ਨੰਬਰ ਲੱਗਾ ਕਾਰ ਨੂੰ ਔਰ ਅਲਾਇਟਰ ਕਾਰ ਨੂੰ ਐਕਸਟਰਾ ਲੱਗੇ ਹੋਏ ਚੈੱਕ ਕਰ ਸਕਦੇ ਹੋ ਜੀ। JK ਦੇ ਟਾਇਰ ਲੱਗੇ ਹੋਏ, 22 ਮਾਡਲ, ਸਿਰਫ 41,000 ਕਿਲੋਮੀਟਰ ਚੱਲੀ, HTK plus ਵਾਲਾ variant, push button start, steering ਤੇ ਕਰੂਜ਼ ਕੰਟਰੋਲ ਮਿਲ ਜੂ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਸਿਰਫ 41,000 ਕਿਲੋਮੀਟਰ ਚੱਲੀ ਹੋਈ ਡੀਜ਼ਲ ਵਰਜ਼ਨ ਦੇ ਵਿੱਚ। ਲਓ ਜੀ, ਸਭ ਤੋਂ ਵੱਡੀ ਗੱਲ ਹੈ ਵੀ ਡੀਜ਼ਲ ਦੇ ਵਿੱਚ ਆਟੋਮੈਟਿਕ ਕਾਰ ਲੈ ਕੇ ਆ ਗਏ ਮੇਰੇ ਵੀਰਾਂ ਲਈ। ਬਾਕੀ ਤੁਸੀਂ ਕੰਡੀਸ਼ਨ ਵਾਈਜ਼ ਦੇਖ ਹੀ ਸਕਦੇ ਹੋ, ਬਹੁਤ ਹੀ ਪਿਆਰੀ ਕੰਡੀਸ਼ਨ ਦੀ ਕਾਰ ਹੈ।
ਪਹਿਲੇ ਨਾਂ ਦੀ, ਬੰਪਰ ਟੂ ਬੰਪਰ ਸਾਰੀ ਕਾਰ ਫੁੱਲ ਓਰੀਜਨਲ। ਔਰ ਗੱਡੀ ਦੀ ਜੇ ਡਿਮਾਂਡ ਦੀ ਗੱਲ ਕਰੀਏ ਜੀ, 12,90,000 ਰੁਪਈਆ ਗੱਡੀ ਦੀ ਡਿਮਾਂਡ ਆ। 12,70,000 ਰੁਪਏ ਦੀ ਕਾਰ ਦੇ ਦਾਂਗੇ ਕੀਆ ਸੈਲਟੋਸ ਪਹਿਲੇ ਨਾਂ ਦੀ, ਆਟੋਮੈਟਿਕ ਡੀਜ਼ਲ ਵਰਜ਼ਨ ਦੇ ਵਿੱਚ। ਔਰ ਅਗਲੀ ਕਾਰ ਵੱਲ ਲੈ ਕੇ ਚੱਲਦੇ ਮੇਰੇ ਵੀਰਾਂ ਨੂੰ। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਕਰੇਟਾ। ਕਰੇਟਾ 21 ਮਾਡਲ ਲੈ ਕੇ ਆ ਗਏ ਆ ਜੀ, EX variant. ਪਹਿਲਾਂ ਤਾਂ ਕਾਰ ਦੀ ਯਾਰ ਕੰਡੀਸ਼ਨ ਚੈੱਕ ਕਰੋ ਔਰ ਅਲੋਏ ਟਾਇਰ ਐਕਸਟਰਾ ਲੱਗੇ ਹੋਏ ਕਾਰ ਨੂੰ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰੇ ਅਲੋਏ ਟਾਇਰ ਲੱਗੇ ਹੋਏ ਆ ਜੀ, ਟੌਪ ਮਾਡਲ ਵਾਲੇ, 21 ਮਾਡਲ, ਸਿਰਫ 53,000 ਕਿਲੋਮੀਟਰ ਕਾਰ ਚੱਲੀ ਹੋਈ ਕੰਪਨੀ ਰਿਕਾਰਡ ਨਾਲ। ਕੰਡੀਸ਼ਨ ਵਾਈਜ਼ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਔਰ ਪਿਆਰੇ ਸੀਟ ਕਵਰ ਲੱਗੇ ਹੋਏ ਆ ਜੀ ਕਾਰ ਨੂੰ। ਆਰਮ ਰੈਸਟ ਇਹਦੇ ਵਿੱਚ ਤੁਹਾਨੂੰ ਮਿਲ ਜਾਂਦਾ। ਸਿਰਫ 53,000 ਕਿਲੋਮੀਟਰ ਚੱਲੀ, EX petrol variant ਦੇ ਵਿੱਚ ਕਾਰ, ਨੰਬਰ PV 91M 2765 ਕਾਰ ਨੂੰ ਨੰਬਰ ਲੱਗਾ ਹੋਇਆ ਜੀ। ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਕੰਡੀਸ਼ਨ ਹੈ। ਪਹਿਲੇ ਨਾਂ ਦੀ ਪੈਟਰੋਲ ਵੇਰੀਐਂਟ ਦੇ ਵਿੱਚ ਕਾਰ। ਔਰ ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਜੀ, 10,25,000 ਰੁਪਈਆ ਗੱਡੀ ਦੀ ਡਿਮਾਂਡ ਹੈ ਜੀ। 10,10,000 ਰੁਪਏ ਦੀ ਕਰੇਟਾ ਮੇਰੇ ਵੀਰਾਂ ਨੂੰ ਦੇ ਦਾਂਗੇ ਪਹਿਲੇ ਨਾਂ ਤੇ ਪੈਟਰੋਲ ਵੇਰੀਐਂਟ ਦੇ ਵਿੱਚ। ਔਰ ਅਗਲੀ ਕਾਰ ਵੱਲ ਲੈ ਕੇ ਚੱਲਦੇ ਮੇਰੇ ਵੀਰਾਂ ਨੂੰ। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਜੀ ਸਕਾਰਪੀਓ ਕਲਾਸਿਕ S11 ਵਾਲਾ ਵੇਰੀਐਂਟ ਲੈ ਕੇ ਆ ਗਏ ਜੀ, ਟੌਪ ਮਾਡਲ। ਔਰ ਪਲਾਟੀ ਦੇ 20 ਇੰਚ ਦੇ ਅਲੋਏ ਟਾਇਰ ਲੱਗੇ ਹੋਏ ਕਾਰ ਨੂੰ ਔਰ ਨੰਬਰ PV 23 AA 5323 ਕਾਰ ਨੂੰ ਨੰਬਰ ਲੱਗਾ ਜੀ। ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ, 23 ਮਾਡਲ, ਸਿਰਫ 19,000 ਕਿਲੋਮੀਟਰ ਚੱਲੀ ਹੋਈ। ਔਰ ਗੱਡੀ ਦੀ ਤੁਸੀਂ ਅੰਦਰੋਂ ਕੰਡੀਸ਼ਨ ਚੈੱਕ ਕਰੋ, ਬਹੁਤ ਹੀ ਸੋਹਣੀ ਕੰਡੀਸ਼ਨ ਦੀ ਕਾਰ ਹੈ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ, ਬੰਪਰ ਟੂ ਬੰਪਰ ਸਾਰੀ ਫੁੱਲ ਓਰੀਜਨਲ ਟੌਪ ਮਾਡਲ ਆ ਜੀ ਕਲਾਸਿਕ S11। ਔਰ ਨੰਬਰ ਪੂਰਾ ਤੁਹਾਡੇ ਸਾਹਮਣੇ ਆ। ਮੇਰੇ ਵੀਰ ਨੇ ਕਿਸੇ ਨੇ ਕਾਰ ਦਾ ਰਿਕਾਰਡ ਚੈੱਕ ਕਰਾਉਣਾ, ਰਿਕਾਰਡ ਚੈੱਕ ਕਰਾ ਕੇ ਫਿਰ ਤੁਸੀਂ ਭੰਡਾਰੀ ਕਾਰ ਬਾਜ਼ਾਰ ਆ ਕੇ ਡੀਲ ਕਰ ਸਕਦੇ ਹੋ। ਫਸਟ ਓਨਰ ਦੀ ਕਾਰ ਹੈ, ਪਹਿਲੇ ਨਾਂ ਦੀ, 23 ਮਾਡਲ, 19,000 ਕਿਲੋਮੀਟਰ ਚੱਲੀ। ਡਿਮਾਂਡ ਦੀ ਗੱਲ ਕਰੀਏ ਜੀ, 16,70,000 ਰੁਪਈਆ ਗੱਡੀ ਦੀ ਡਿਮਾਂਡ ਰੱਖੀ ਗਈ ਹੈ ਜੀ। 16.5 ਲੱਖ ਰੁਪਏ ਦੇ ਵਿੱਚ ਕਾਰ ਦੇ ਦਾਂਗੇ ਕਲਾਸਿਕ S11। ਔਰ ਅਗਲੀ ਕਾਰ ਵੱਲ ਚੱਲਦੇ ਹਾਂ ਜੀ ਹੁਣ ਆਪਾਂ। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਜੀ XUV 700। 700 ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ। ਨੰਬਰ ਲੋਕਲ PV 08 E 0541, local PV 08 Jalandhar ਦਾ ਨੰਬਰ ਲੱਗਾ ਜੀ। XUV 700 MX5 ਵਾਲਾ ਵੇਰੀਐਂਟ ਲੈ ਕੇ ਆ ਗਏ ਆ ਜੀ। ਚੈੱਕ ਕਰ ਸਕਦੇ ਹੋ ਗੱਡੀ ਦੀ ਕੰਡੀਸ਼ਨ, ਬਹੁਤ ਹੀ ਪਿਆਰੀ ਕੰਡੀਸ਼ਨ ਦੀ ਕਾਰ, 22 ਮਾਡਲ, ਸਿਰਫ 46,000 ਕਿਲੋਮੀਟਰ ਚੱਲੀ ਹੋਈ, 5 ਸੀਟਰ ਦੇ ਵਿੱਚ। ਬਾਕੀ ਸੀਟ ਕਵਰ ਵਗੈਰਾ ਲੱਗੇ ਹੋਏ ਆ ਜੀ ਕਾਰ ਨੂੰ ਔਰ ਡੀਜ਼ਲ ਵਰਜ਼ਨ ਦੇ ਵਿੱਚ ਕਾਰ ਆ ਜੀ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ। ਬਾਕੀ ਤੁਸੀਂ ਕੰਡੀਸ਼ਨ ਵਾਈਜ਼ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਕੰਡੀਸ਼ਨ ਆ ਕਾਰ ਦੀ, ਬਿਲਕੁਲ ਸਾਫ ਸੁਥਰੀ।
ਔਰ ਜੇ ਆਪਾਂ ਗੱਡੀ ਦੀ ਡਿਮਾਂਡ ਦੀ ਗੱਲ ਕਰੀਏ, ਕਾਰ ਦੀ ਡਿਮਾਂਡ ਰੱਖੀ ਗਈ ਹੈ ਜੀ 11,80,000। ਸੋ ਇਹ ਕਾਰ ਦੇ ਦਾਂਗੇ ਮੇਰੇ ਵੀਰਾਂ ਨੂੰ 11,60,000 ਰੁਪਏ ਦੇ ਵਿੱਚ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ, ਡੀਜ਼ਲ ਵਰਜ਼ਨ ਦੇ ਵਿੱਚ 22 ਮਾਡਲ। ਸੋ ਹੁਣ ਅਗਲੀ ਕਾਰ ਵੱਲ ਲੈ ਕੇ ਚੱਲਦੇ ਮੇਰੇ ਵੀਰਾਂ ਨੂੰ। ਸੋ ਲਓ ਜੀ, ਅੱਗੇ ਆਪਣੇ ਕੋਲ ਆ ਗਈ ਗ੍ਰੈਂਡ ਵਿਟਾਰਾ। ਗ੍ਰੈਂਡ ਵਿਟਾਰਾ ਜੈਟਾ ਵੇਰੀਐਂਟ ਲੈ ਕੇ ਆ ਗਏ ਆ ਜੀ, ਟੌਪ ਤੋਂ ਇੱਕ ਥੱਲੇ ਵਾਲਾ ਵੇਰੀਐਂਟ, 23 ਮਾਡਲ ਕਾਰ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਸਿਰਫ 34,000 ਕਿਲੋਮੀਟਰ ਚੱਲੀ ਹੋਈ। ਤੁਸੀਂ ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਬਹੁਤ ਹੀ ਪਿਆਰੀ ਕੰਡੀਸ਼ਨ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਸੀਟ ਕਵਰ ਵਗੈਰਾ ਲੱਗੇ ਹੋਏ ਔਰ ਫਸਟ ਓਨਰ ਦੀ ਕਾਰ ਹੈ ਜੀ। ਸੋ ਇਹ ਜੈਟਾ ਵੇਰੀਐਂਟ ਹੈ ਜੀ, smart hybrid, petrol plus smart hybrid ਵਾਲਾ ਵੇਰੀਐਂਟ। ਨੰਬਰ ਤਰਨ ਤਾਰਨ ਦਾ, PB 46 AJ 2679 ਕਾਰ ਨੂੰ ਨੰਬਰ ਲੱਗਾ ਹੋਇਆ ਜੀ। ਬਹੁਤ ਹੀ ਪਿਆਰੀ ਕੰਡੀਸ਼ਨ ਦੀ ਕਾਰ ਹੈ ਗ੍ਰੈਂਡ ਵਿਟਾਰਾ, ਪਹਿਲੇ ਨਾਂ ਤੇ, ਪੈਟਰੋਲ ਹਾਈਬ੍ਰਿਡ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, 23 ਮਾਡਲ। ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਜੀ, 13,10,000 ਰੁਪਈਆ ਗੱਡੀ ਦੀ ਡਿਮਾਂਡ ਹੈ। 12,90,000 ਰੁਪਏ ਦੇ ਵਿੱਚ ਕਾਰ ਦੇ ਦਾਂਗੇ ਮੇਰੇ ਵੀਰਾਂ ਨੂੰ ਗ੍ਰੈਂਡ ਵਿਟਾਰਾ ਪਹਿਲੇ ਨਾਂ ਤੇ। ਸੋ ਹੁਣ ਅਗਲੀ ਕਾਰ ਵੱਲ ਚੱਲਦੇ ਹਾਂ ਜੀ ਆਪਾਂ। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਜੀ ਡਿਜ਼ਾਇਰ। ਡਿਜ਼ਾਇਰ ਲੈ ਕੇ ਆ ਗਏ ਆ 4 ਸਿਲੰਡਰ ਦੇ ਵਿੱਚ, PB 65 Mohali ਦਾ ਕਾਰ ਨੂੰ ਨੰਬਰ ਲੱਗਾ ਹੋਇਆ ਜੀ। 22 ਮਾਡਲ ਕਾਰ ਲੈ ਕੇ ਆ ਗਏ, ਸਿਰਫ 14,800 ਕਿਲੋਮੀਟਰ ਚੱਲੀ ਕੰਪਨੀ ਰਿਕਾਰਡ ਨਾਲ। ਔਰ ਤੁਸੀਂ ਕੰਡੀਸ਼ਨ ਦੇਖੋ ਗੱਡੀ ਦੀ, ਬਹੁਤ ਹੀ ਸੋਹਣੀ ਕੰਡੀਸ਼ਨ, ਸੀਟ ਕਵਰ ਲੱਗੇ, ਪੈਟਰੋਲ ਵੇਰੀਐਂਟ ਦੇ ਵਿੱਚ ਕਾਰ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ, ਸਿਰਫ 14,000 ਕਿਲੋਮੀਟਰ ਚੱਲੀ। ਪੂਰਾ ਨੰਬਰ PB 65 BB 7129 ਕਾਰ ਨੂੰ ਨੰਬਰ ਲੱਗਾ ਹੋਇਆ ਜੀ। ਫਸਟ ਓਨਰ ਦੀ ਕਾਰ ਹੈ, 22 ਮਾਡਲ, ਸਿਰਫ 14,000 ਕਿਲੋਮੀਟਰ ਚੱਲੀ, ਪੈਟਰੋਲ, ਪਹਿਲੇ ਨਾਂ ਤੇ। ਡਿਮਾਂਡ ਦੀ ਗੱਲ ਕਰੀਏ, 7 ਲੱਖ ਰੁਪਈਆ ਗੱਡੀ ਦੀ ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਜਿਹੜਾ ਵੀਰ ਵੀਡੀਓ ਦੇਖ ਕੇ ਆ ਜਾਊਗਾ, ਨੈਗੋਸ਼ੀਏਬਲ ਜ਼ਰੂਰ ਕਰ ਦਾਂਗੇ, ਵਧੀਆ ਰੇਟ ਤੇ ਦੇ ਦਾਂਗੇ ਡਿਜ਼ਾਇਰ। ਸੋ ਅਗਲੀ ਕਾਰ ਵੱਲ ਲੈ ਕੇ ਚੱਲਦੇ ਮੇਰੇ ਵੀਰਾਂ ਨੂੰ। ਸੋ ਲਓ ਜੀ, ਅੱਗੇ ਆਪਣੇ ਕੋਲ ਆ ਗਈ ਹੈ ਜੀ ਸਿਆਜ। ਸਿਆਜ 16 ਮਾਡਲ ਕਾਰ ਲੈ ਕੇ ਆ ਗਏ ਡੀਜ਼ਲ ਵਰਜ਼ਨ ਦੇ ਵਿੱਚ, ZDI plus top ਵਾਲਾ ਵੇਰੀਐਂਟ ਲੈ ਕੇ ਆ ਗਏ ਆ ਜੀ। ਸਿਰਫ 65,000 ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ, ਫਸਟ ਓਨਰ ਦੀ। ਇਹਦੇ ਵਿੱਚ ਤੁਹਾਨੂੰ ਪੁਸ਼ ਬਟਨ ਮਿਲ ਜੂ, ਸਕਰੀਨ, ਬੈਕ ਕੈਮਰਾ ਔਰ ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਕਾਰ, ਸੀਟ ਕਵਰ ਲੱਗੇ ਹੋਏ, ਆਟੋ ਫੋਲਡ ਮਿਰਰ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੀ, first owner, ZDI plus top model. Number ਲੁਧਿਆਣੇ ਦਾ, PB 10 GA 7606 ਕਾਰ ਨੂੰ ਨੰਬਰ ਲੱਗਾ ਜੀ। ਔਰ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਮੇਰਾ ਵੀਰ, ਜਿੱਥੋਂ ਜਿੱਥੋਂ ਵੀ ਸਾਡੀ ਵੀਡੀਓ ਦੇਖ ਰਹੇ ਆ ਤੁਸੀਂ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚਲਦੀ ਚਲਦੀ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਔਰ ਗੱਡੀ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ, 6,50,000 ਰੁਪਈਆ ਗੱਡੀ ਦੀ ਡਿਮਾਂਡ ਆ ਸਿਆਜ ਦੀ, ਡੀਜ਼ਲ ਵੇਰੀਐਂਟ ਦੇ ਵਿੱਚ ਕਾਰ। ਗੱਲ ਕਰੀਏ ਐਵਰੇਜ ਦੀ, 22 ਤੋਂ 25 ਤੱਕ ਤੁਹਾਨੂੰ ਇਹ ਗੱਡੀ ਐਵਰੇਜ ਦਊਗੀ। ਔਰ 6.5 ਲੱਖ ਰੁਪਈਆ ਗੱਡੀ ਦੀ ਡਿਮਾਂਡ ਹੈ, ਕਾਰ ਦੇ ਦਾਂਗੇ ਮੇਰੇ ਵੀਰਾਂ ਨੂੰ 6,30,000 ਰੁਪਏ ਦੇ ਵਿੱਚ, ਪਹਿਲੇ ਨਾਂ ਦੀ, ਡੀਜ਼ਲ ਵੇਰੀਐਂਟ। ਔਰ ਹੁਣ ਅਗਲੀ ਕਾਰ ਵੱਲ ਮੇਰੇ ਵੀਰਾਂ ਨੂੰ ਲੈ ਕੇ ਚੱਲਦੇ ਹਾਂ ਜੀ। ਸੋ ਅੱਗੇ ਆਪਣੇ ਕੋਲ ਫੇਰ ਆ ਗਈ ਹੈ ਜੀ ਸਿਆਜ। ਸੋ ਇਹ ਤਾਂ ਹੋ ਗਈ ਡੀਜ਼ਲ ਵਰਜ਼ਨ ਦੇ ਵਿੱਚ, ਸੋ ਇਹ ਪੈਟਰੋਲ ਵਰਜ਼ਨ ਦੇ ਵਿੱਚ ਸਿਆਜ ਲੈ ਕੇ ਆ ਗਏ, ਵਾਈਟ ਕਲਰ। ਔਰ 20 ਮਾਡਲ, ਸਿਰਫ 51,000 ਕਿਲੋਮੀਟਰ ਚੱਲੀ, ਪੈਟਰੋਲ ਮੈਨੂਅਲ ਟਰਾਂਸਮਿਸ਼ਨ ਦੇ ਵਿੱਚ। ਕੰਡੀਸ਼ਨ ਵਾਈਜ਼ ਤੁਸੀਂ ਦੇਖ ਸਕਦੇ ਹੋ, ਪੈਟਰੋਲ ਹਾਈਬ੍ਰਿਡ ਵਾਲਾ ਵੇਰੀਐਂਟ ਹੈ ਜੀ, ਸਾਫ ਸੁਥਰੀ ਕੰਡੀਸ਼ਨ ਦੀ। ਸੋ ਇਹ ਵੀ ਫਸਟ ਓਨਰ ਦੀ ਕਾਰ ਹੈ ਜੀ। ਨੰਬਰ ਇਹਨੂੰ ਵੀ ਲੁਧਿਆਣੇ ਦਾ, PB 10 HM 4113 ਕਾਰ ਨੂੰ ਨੰਬਰ ਲੱਗਾ ਹੋਇਆ ਜੀ। ਫਸਟ ਓਨਰ ਦੀ ਕਾਰ ਮੈਨੂਅਲ ਟਰਾਂਸਮਿਸ਼ਨ ਦੇ ਵਿੱਚ। ਔਰ ਡਿਮਾਂਡ ਦੀ ਗੱਲ ਕਰੀਏ ਜੀ, 6,70,000 ਰੁਪਈਆ ਗੱਡੀ ਦੀ ਡਿਮਾਂਡ ਆ। ਸੋ ਇਹ 6.5 ਲੱਖ ਰੁਪਏ ਦੇ ਵਿੱਚ ਕਾਰ ਦੇ ਦਾਂਗੇ ਸਿਆਜ ਪਹਿਲੇ ਨਾਂ ਤੇ। ਸੋ ਹੁਣ ਅਗਲੀ ਕਾਰ ਵੱਲ ਚੱਲਦੇ ਹਾਂ ਜੀ ਆਪਾਂ। ਸੋ ਲਓ ਜੀ, ਅੱਗੇ ਆਪਣੇ ਕੋਲ ਆ ਗਈ ਕੀਆ ਕੈਰਨਸ, 7 ਸੀਟਰ ਦੇ ਵਿੱਚ ਕਾਰ ਲੈ ਕੇ ਆ ਗਏ ਕੀਆ ਕੈਰਨਸ, 22 ਮਾਡਲ। ਔਰ ਕਾਰ ਨੂੰ ਅਲਾਏ ਟਾਇਰ ਲੱਗੇ ਹੋਏ ਜੀ, ਪਲਾਟੀ ਦੇ ਐਕਸਟਰਾ ਅਲਾਏ ਟਾਇਰ ਲੱਗੇ ਹੋਏ। 22 ਮਾਡਲ ਕਾਰ, ਸਿਰਫ 40,000 ਕਿਲੋਮੀਟਰ ਚੱਲੀ ਹੋਈ। ਕੰਡੀਸ਼ਨ ਦੀ ਗੱਲ ਕਰੀਏ, ਤੁਸੀਂ ਕੰਡੀਸ਼ਨ ਇੱਕ ਵਾਰੀ ਚੈੱਕ ਕਰੋ ਯਾਰ, ਬਹੁਤ ਹੀ ਪਿਆਰੀ ਕੰਡੀਸ਼ਨ ਦੇ ਵਿੱਚ 7 ਸੀਟਰ ਕਾਰ, 40,000 ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ, ਬਿਲਕੁਲ ਸਾਫ ਸੁਥਰੀ ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਆ ਜੀ ਇਹ। ਨੰਬਰ ਲੋਕਲ ਹੁਸ਼ਿਆਰਪੁਰ ਦਾ, PB07 CC 2717 ਕਾਰ ਨੂੰ ਨੰਬਰ ਲੱਗਾ ਜੀ। ਫਸਟ ਓਨਰ ਦੀ ਕਾਰ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ। ਔਰ ਡਿਮਾਂਡ ਦੀ ਗੱਲ ਕਰੀਏ ਜੀ, 10,50,000 ਰੁਪਈਆ ਗੱਡੀ ਦੀ ਡਿਮਾਂਡ ਆ, 10.5 ਲੱਖ ਡਿਮਾਂਡ ਹੈ। 10,30,000 ਰੁਪਏ ਦੀ ਕੀਆ ਕੈਰਨਸ 7 ਸੀਟਰ ਮੇਰੇ ਵੀਰਾਂ ਨੂੰ ਦੇ ਦਾਂਗੇ ਜੀ। ਸੋ ਅੱਗੇ ਫਿਰ ਕੀਆ ਕੈਰਨਸ ਲੈ ਕੇ ਆ ਗਏ ਡੀਜ਼ਲ ਵਰਜ਼ਨ ਦੇ ਵਿੱਚ। ਸੋ ਇਹ ਵੀ 22 ਮਾਡਲ ਕਾਰ ਲੈ ਕੇ ਆ ਗਏ ਆ ਜੀ। ਲੋਕਲ ਜਲੰਧਰ ਦਾ ਨੰਬਰ PB08 ਔਰ ਕੰਪਨੀ ਫਿਟਡ ਇਹਦੇ ਵਿੱਚ ਤੁਹਾਨੂੰ ਅਲਾਏ ਟਾਇਰ ਮਿਲ ਜਾਂਦੇ। 22 ਮਾਡਲ ਕਾਰ, ਚੱਲੀ ਕੰਪਨੀ ਰਿਕਾਰਡ ਨਾਲ ਸਿਰਫ 28,000 ਕਿਲੋਮੀਟਰ। ਲਓ ਜੀ, ਇਹ ਪੁਸ਼ ਬਟਨ ਸਟਾਰਟ ਵਾਲਾ ਵੇਰੀਐਂਟ ਆ। ਸਟੀਅਰਿੰਗ ਤੇ ਤੁਹਾਨੂੰ ਕੰਟਰੋਲ ਮਿਲ ਜਾਂਦੇ, ਸਕਰੀਨ, ਬੈਕ ਕੈਮਰਾ। ਔਰ ਕੰਡੀਸ਼ਨ ਦੀ ਗੱਲ ਕਰੀਏ, ਬਹੁਤ ਹੀ ਸੋਹਣੀ ਕੰਡੀਸ਼ਨ ਦੀ ਕਾਰ ਹੈ, ਡੀਜ਼ਲ ਮੈਨੂਅਲ ਟਰਾਂਸਮਿਸ਼ਨ ਦੇ ਵਿੱਚ, ਪਹਿਲੇ ਨਾਂ ਦੀ, bumper to bumper full car original। ਔਰ ਲੋਕਲ PB08 EX 1944 ਕਾਰ ਨੂੰ ਨੰਬਰ ਲੱਗਾ ਜੀ, ਪਹਿਲੇ ਨਾਂ ਦੀ ਕਾਰ। ਔਰ ਡਿਮਾਂਡ ਦੀ ਗੱਲ ਕਰੀਏ, 12,45,000 ਰੁਪਈਆ ਗੱਡੀ ਦੀ ਡਿਮਾਂਡ ਆ ਜੀ ਕੀਆ ਕੈਰਨਸ ਦੀ। 12,30,000 ਰੁਪਏ ਦੀ ਕਾਰ ਦੇ ਦਾਂਗੇ ਮੇਰੇ ਵੀਰਾਂ ਨੂੰ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੀ। ਸੋ ਅੱਗੇ ਫਿਰ ਕੀਆ ਕੈਰਨਸ ਲੈ ਕੇ ਆ ਗਏ, ਇਹ ਵੀ ਡੀਜ਼ਲ ਵਰਜ਼ਨ ਦੇ ਵਿੱਚ ਆ ਗਈ ਹੈ ਜੀ, 24 ਮਾਡਲ। ਇਹਨੂੰ ਵੀ ਲੋਕਲ ਜਲੰਧਰ ਦਾ ਨੰਬਰ ਲੱਗਾ ਜੀ, PB08। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰੋ, ਬਹੁਤ ਹੀ ਸੋਹਣੀ ਕੰਡੀਸ਼ਨ ਹੈ। ਇਹਦੇ ਵਿੱਚ ਫੁੱਟ ਰੈਸਟ ਜਿਹੜਾ ਆ ਐਕਸਟਰਾ ਲਾਇਆ ਹੋਇਆ ਜੀ ਔਰ ਕ੍ਰੋਮ ਕਿੱਟ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ। ਰੇਨ ਵਾਈਜ਼ਰ ਆ ਗਏ ਔਰ ਸੀਟ ਕਵਰ ਚੈੱਕ ਕਰੋ ਯਾਰ, ਬਹੁਤ ਹੀ ਸੋਹਣੇ ਪਿਆਰੇ ਸੀਟ ਕਵਰ ਕਾਰ ਨੂੰ ਲੱਗੇ ਹੋਏ ਆ ਜੀ। ਔਰ ਸਿਰਫ 19,000 ਕਿਲੋਮੀਟਰ ਕਾਰ ਚੱਲੀ ਹੋਈ ਹੈ ਕੰਪਨੀ ਰਿਕਾਰਡ ਨਾਲ, ਡੀਜ਼ਲ ਵੇਰੀਐਂਟ ਦੇ ਵਿੱਚ 7 ਸੀਟਰ ਕਾਰ। ਪੂਰਾ ਨੰਬਰ PB08 FP 1328 ਕਾਰ ਨੂੰ ਨੰਬਰ ਲੱਗਾ ਜੀ, ਪਹਿਲੇ ਨਾਂ ਦੀ। ਔਰ ਡਿਮਾਂਡ ਦੀ ਗੱਲ ਕਰੀਏ, 13,90,000 ਰੁਪਈਆ ਗੱਡੀ ਦੀ ਡਿਮਾਂਡ ਰੱਖੀ ਗਈ ਹੈ ਜੀ। 13,70,000 ਰੁਪਏ ਦੀ ਕਾਰ ਦੇ ਦਾਂਗੇ ਕੀਆ ਕੈਰਨਸ ਪਹਿਲੇ ਨਾਂ ਤੇ ਡੀਜ਼ਲ ਵੇਰੀਐਂਟ ਦੇ ਵਿੱਚ। ਔਰ ਅਗਲੀ ਕਾਰ ਵੱਲ ਚੱਲਦੇ ਹਾਂ ਜੀ ਹੁਣ ਆਪਾਂ। ਸੋ ਲਓ ਜੀ, ਅੱਗੇ Honda Amaze ਆ ਗਈ ਹੈ ਜੀ ਆਪਣੇ ਕੋਲ 22 ਮਾਡਲ।
Honda Amaze 22 model, ਸਿਰਫ 36,000 ਕਿਲੋਮੀਟਰ ਚੱਲੀ ਹੋਈ ਕਾਰ ਲੈ ਕੇ ਆ ਗਏ ਆ ਜੀ ਪੈਟਰੋਲ ਵੇਰੀਐਂਟ ਦੇ ਵਿੱਚ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰੋ, ਬਹੁਤ ਹੀ ਪਿਆਰੀ ਕੰਡੀਸ਼ਨ, ਸਕਰੀਨ, ਬੈਕ ਕੈਮਰਾ ਇਹਦੇ ਵਿੱਚ ਐਡ ਹੈ ਜੀ ਔਰ ਸੀਟ ਕਵਰ ਲੱਗੇ ਹੋਏ ਗੱਡੀ ਨੂੰ, ਪਹਿਲੇ ਨਾਂ ਦੀ ਪੈਟਰੋਲ ਵੇਰੀਐਂਟ ਦੇ ਵਿੱਚ ਔਰ ਨੰਬਰ PB 46 AH 6318, PB 46 Tarn Taran ਦਾ ਕਾਰ ਨੂੰ ਨੰਬਰ ਲੱਗਾ ਜੀ। ਪਹਿਲੇ ਨਾਂ ਦੀ ਕਾਰ ਅਮੇਜ਼ ਵਾਈਟ ਕਲਰ ਦੇ ਵਿੱਚ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੀ। ਔਰ ਡਿਮਾਂਡ ਦੀ ਗੱਲ ਕਰੀਏ ਜੀ, 6,35,000 ਰੁਪਈਆ ਗੱਡੀ ਦੀ ਡਿਮਾਂਡ ਹੈ, 6,20,000 ਰੁਪਏ ਦੀ ਕਾਰ ਦੇ ਦਾਂਗੇ Honda Amaze ਪਹਿਲੇ ਨਾਂ ਤੇ। ਸੋ ਇਹੀ ਸੀ ਅੱਜ ਦਾ ਕਾਰ ਸਟਾਕ। I hope ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੇਰਾ ਵੀਰ ਕੋਈ ਚੈਨਲ ਤੇ ਨਵਾਂ ਆਇਆ ਜਾਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਿਹਾ, ਐਦਾਂ ਹੀ ਤੁਹਾਡਾ ਵੀਰ ਇਸ ਚੈਨਲ ਤੇ ਨਵੀਆਂ-ਨਵੀਆਂ ਕਾਰਾਂ ਦਾ ਸਟਾਕ ਲੈ ਕੇ ਹਾਜ਼ਰ ਹੁੰਦਾ ਰਹੂਗਾ ਜੀ। ਔਰ ਵੀਡੀਓ ਲਾਈਕ ਕਰਨਾ ਨਾ ਯਾਰ ਭੁੱਲਿਓ। ਤੁਸੀਂ ਵੀਡੀਓ ਦੇਖ ਜ਼ਰੂਰ ਲੈਂਦੇ ਆ ਪਰ ਵੀਡੀਓ ਨੂੰ ਲਾਈਕ ਨਹੀਂ ਕਰਦੇ, ਸੋ ਲਾਈਕ ਕਰਨਾ ਜ਼ਰੂਰੀ ਆ ਔਰ ਚੈਨਲ ਸਬਸਕ੍ਰਾਈਬ ਕਰਨਾ ਵੀ ਜ਼ਰੂਰੀ ਆ। ਬਾਕੀ ਨੀਚੇ ਮੈਂ ਆਪਣੀ ਇੰਸਟਾਗ੍ਰਾਮ ਆਈਡੀ ਦੇ ਰਿਹਾ, ਮੇਰੇ ਵੀਰ ਨੇ ਕੋਈ ਵੀ ਡਿਟੇਲ ਲੈਣੀ ਆ ਕਾਰਾਂ ਬਾਰੇ ਮੈਸੇਜ ਕਰੋ ਮੈਨੂੰ, ਇੰਸਟਾਗ੍ਰਾਮ ਤੇ ਜਾ ਕੇ ਫੋਲੋ ਕਰੋ, ਮੈਸੇਜ ਕਰੋ, ਤੁਹਾਡੇ ਮੈਸੇਜ ਦਾ ਰਿਪਲਾਈ ਜ਼ਰੂਰ ਕਰੂੰਗਾ ਮੈਂ। ਔਰ ਮਿਲਾਂਗੇ ਆਪਾਂ ਅਗਲੀ ਵੀਡੀਓ ਨਾਲ, ਦਿਓ ਆਪਣੇ ਵੀਰ ਨੂੰ ਇਜਾਜ਼ਤ। ਚੰਗਾ ਜੀ, ਸਤਿ ਸ਼੍ਰੀ ਅਕਾਲ। ਲਓ ਜੀ, ਸਰ ਹੁਣੀ ਸਾਡੇ ਕੋਲ ਭੰਡਾਰੀ ਕਾਰ ਬਾਜ਼ਾਰ ਤੋਂ ਥਾਰ ਲੈ ਕੇ ਜਾ ਰਹੇ ਆ। ਪਹਿਲਾਂ ਤਾਂ ਸਰ ਉਹਨਾਂ ਨੂੰ ਪੁੱਛਦੇ ਕਿਹੜੀ ਜਗ੍ਹਾ ਤੋਂ ਆਏ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤਾਂ ਇਹ ਦੱਸੋ ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਆਏ ਵੀਰ ਅੰਮ੍ਰਿਤਸਰ ਤੋਂ, ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ।
ਗੁਰੂ ਦੀ ਨਗਰੀ ਤੋਂ ਆਏ ਹੋ। ਠੀਕ ਹੈ ਜੀ। ਤੇ ਅੱਜ ਕਾਰ ਲੈ ਕੇ ਜਾ ਰਹੇ ਆ ਥਾਰ, ਕਿੱਦਾਂ ਦਾ ਲੱਗ ਰਿਹਾ ਜੀ?
ਹਾਂਜੀ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਬਹੁਤ ਵਧੀਆ ਡੀਲ ਕੀਤਾ ਜੀ ਸਾਨੂੰ, ਚਾਹ ਪਾਣੀ ਪੁੱਛਿਆ, ਬਾਕੀ ਵਧੀਆ ਹਰ ਆਇਆਂ ਦੀ ਸਾਡੀ ਰਿਸਪੈਕਟ ਕੀਤੀ ਆ, ਮਤਲਬ ਬਹੁਤ ਵਧੀਆ ਲੱਗਾ ਸਾਨੂੰ।
ਡੀਲਿੰਗ ਵਗੈਰਾ ਵਧੀਆ ਹੋ ਗਈ? ਅੱਛਾ ਜੀ, ਖੁਸ਼ ਹੋ ਕੇ ਜਾ ਰਹੇ ਪੂਰੇ?
ਹਾਂ, ਬਹੁਤ ਖੁਸ਼ ਜੀ, ਗੁਰੂ ਮਹਾਰਾਜ ਦੀ ਕਿਰਪਾ, ਪੂਰੀ ਚੜ੍ਹਦੀ ਕਲਾ।
ਠੀਕ ਹੈ ਜੀ। ਸਰ ਖੁਸ਼ ਹੋ ਕੇ ਜਾ ਰਹੇ ਪੂਰੇ?
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਅੱਜ ਫਿਰ ਭੰਡਾਰੀ ਕਾਰਾਂ ਨੂੰ 100 ਚੋਂ ਕਿੰਨੇ ਨੰਬਰ ਦੋਗੇ?
100 ਹੀ ਦਿਆਂਗੇ, ਨਹੀਂ ਤੇ ਵੱਧ ਹੁੰਦੇ ਤਾਂ ਵੀ ਲੈ ਲਓ ਭਾਵੇਂ।
ਠੀਕ ਹੈ ਸਰ, ਮੁਬਾਰਕਾਂ ਬਹੁਤ ਬਹੁਤ, ਮੁਬਾਰਕਾਂ ਸਾਹਿਬ, ਬਹੁਤ ਬਹੁਤ ਮੁਬਾਰਕਾਂ ਜੀ, ਮੁਬਾਰਕਾਂ।
Okay, thank you, thank you, ਬਹੁਤ ਬਹੁਤ ਧੰਨਵਾਦ।